ਜਿਹੜੇ ਵੀ ਥੋੜ੍ਹਾ ਜਿਹਾ ਆਪਣਾ ਦਿਮਾਗ ਰੱਖਦੇ ਨੇ, ਉਹਨਾਂ ਨੂੰ ਇਹ ਚੀਜ਼ ਬੜੀ ਕਲੀਅਰ ਦਿਖੂਗੀ ਵੀ ਇਹਦੇ ਪਿੱਛੇ ਸਿੰਪਲ ਤੇ ਸਿੱਧੀ ਜਿਹੀ ਸਿਆਸਤ ਹੈ। ਜਿੱਦਾਂ ਮਖੂ ਜੀ ਨੇ ਵੀ ਕਿਹਾ ਵੀ ਲੰਗਰ ਲਾਉਣ ਵਾਸਤੇ ਸਾਨੂੰ ਪ੍ਰੈਸ ਕਾਨਫਰੰਸਸ ਕਰਨ ਦੀ ਲੋੜ ਨਹੀਂ ਹੈਗੀ, ਤੇ ਲੰਗਰ ਲਾਉਣ ਵਾਸਤੇ ਜਿਹਨੇ ਲੰਗਰ ਲਾਣਾ ਹੈ ਨਾ ਦਿਲੋਂ, ਉਹ ਜਾਤ ਪਾਤ ਦਾ ਭੇਦਭਾਵ ਕਰਦਾ ਹੀ ਨਹੀਂ। ਬਾਬੇ ਨਾਨਕ ਨੇ ਜਦੋਂ ਲੰਗਰ ਸ਼ੁਰੂ ਕੀਤਾ ਸੀ, ਉਹਨੇ ਕੀ ਕਿਹਾ ਸੀ ਵੀ ਇੱਥੇ ਸਿਰਫ ਪਾਂਡੇ ਹੀ ਬਹਿ ਕੇ ਖਾਣਗੇ ਜਾਂ ਕੋਈ ਹੋਰ ਗੈਰ ਧਰਮੀ ਨਹੀਂ ਆਊਗਾ? ਸਭ ਤੋਂ ਪਹਿਲਾ ਸਿਧਾਂਤ ਹੈ ਨਾ, ਅਗਰ ਅੰਮ੍ਰਿਤ ਦੀ ਦਾਤ ਸਾਨੂੰ ਦਿੱਤੀ ਗਈ ਹੈ, ਖੰਡੇ ਬਾਟੇ ਦੀ ਪਹੁਲ ਤਿਆਰ ਕੀਤੀ ਗਈ ਹੈ, ਕਲਗੀਧਰ ਨੇ ਪੰਜ ਪਿਆਰੇ ਸਾਦੇ ਆ ਤੇ ਉਹਨਾਂ ਨੇ ਜਾਤ ਦਾ ਨਾਮ ਲੈ ਕੇ ਆਵਾਜ਼ ਮਾਰੀ ਸੀ? ਨਹੀਂ ਨਾ। ਹੁਣ ਗੱਲ ਇੱਥੇ ਮੁੱਕਦੀ ਹੈ ਵੀ ਇੱਕ ਬੰਦਾ ਜਿਹਨੇ ਗੁਰੂ ਦਾ ਚੋਲਾ ਪਾਇਆ ਆ, ਜਿਹਨੇ ਜਿਹਦੇ ਉੱਤੇ ਬਲਾਤਕਾਰ ਦਾ ਪਰਚਾ ਆ, ਉਹ ਬਲਾਤਕਾਰੀ ਲੰਗਰ ਲਗਾਉਣ ਦੀ ਗੱਲ ਕਰ ਰਿਹਾ ਹੈ, ਉਹ ਵੀ ਉਸ ਸਥਾਨ ਤੇ ਜੋ ਬਹੁਤ ਵਿਵਾਦਿਤ ਵਿਵਾਦਿਤ ਰਿਹਾ ਹੈ। ਚਲੋ ਠੀਕ ਹੈ, ਅੱਜ ਰਾਮ ਮੰਦਿਰ ਉੱਥੇ ਬਣ ਰਿਹਾ ਹੈ, ਪਰ ਮੁਸਲਮਾਨਾਂ ਦੇ ਹਿਰਦੇ ਪਹਿਲਾਂ ਹੀ ਵਲੂੰਧਰੇ ਗਏ ਸੀਗੇ ਜਦੋਂ ਬਾਬਰੀ ਮਸਜਿਦ ਢਾਈ ਗਈ ਸੀ। ਉਸ ਤੋਂ ਬਾਅਦ ਚਲੋ ਉਹਨਾਂ ਨੂੰ ਜੋ ਮਰਜ਼ੀ ਸ਼ਗੂਫਾ ਦਿੱਤਾ ਹੋਵੇ ਕਿ ਕਿਤੇ ਹੋਰ ਥਾਂ ਬਣਾਈ ਜਾਊਗੀ।
ਕੀ ਲੱਗਦਾ ਕਿ ਇਸ ਬਿਆਨ ਤੋਂ ਬਾਅਦ ਉੱਥੇ ਦੇ ਮੁਸਲਮਾਨ ਹੋਣਗੇ, ਉਹਨਾਂ ਦੇ ਜ਼ਿਹਨ ਦੇ ਵਿੱਚ ਸਿੱਖਾਂ ਦੀ ਕੀ ਤਸਵੀਰ ਬਣ ਗਈ ਹੋਣਗੇ ਕਿ ਸਿੱਖ ਦਮਾਲੇ ਵਾਲੇ ਜਿਹੜੇ ਰੱਖਿਆ ਕਰਦੇ ਸੀ ਕਿ ਉਹ ਅੱਜ ਇਹ ਬਿਆਨ ਦੇ ਰਹੇ ਨੇ ਕਿ ਇਸ ਤਰੀਕੇ ਨਾਲ ਵੰਡ ਰਹੇ ਨੇ ਸਾਨੂੰ, ਉਹ ਸੋਚਦੇ ਹੋਣਗੇ ਉੱਥੇ ਬੈਠੇ ਮੁਸਲਮਾਨ?
ਬਿਲਕੁਲ ਨਹੀਂ, ਕਿਉਂਕਿ ਉਹਨਾਂ ਨੂੰ ਬਹੁਤ ਚੰਗੀ ਤਰ੍ਹਾਂ ਪਤਾ ਹੈ। ਦੇਖੋ, ਧਾਰਾ ਪੱਚੀ ਤੁਸੀਂ ਪੜ੍ਹੀ ਹੋਈ, ਕੇਸਾਧਾਰੀ ਹਿੰਦੂ, ਹੋਰ ਬਹੁਤ ਸਾਰੀਆਂ ਚੀਜ਼ਾਂ ਸਾਡੇ ਤੇ ਥੋਪੀਆਂ ਗਈਆਂ, ਠੀਕ ਹੈ। ਗਨੀ ਖਾਨ, ਨਬੀ ਖਾਨ ਦਾ ਇਤਿਹਾਸ ਕੋਈ ਨਹੀਂ ਭੁੱਲ ਸਕਦਾ, ਠੀਕ ਹੈ, ਤੇ ਨਾ ਮਰਦਾਨਾ ਜੀ ਨੂੰ ਕੋਈ ਭੁੱਲ ਸਕਦਾ ਹੈ। ਤੇ ਮੁਸਲਮਾਨਾਂ ਤੇ ਸਿੱਖਾਂ ਦੀ ਜਿਹੜੀ ਸਾਂਝ ਹੈ ਨਾ, ਉਹ ਸਾਂਝ ਦੇ ਪ੍ਰਤੀਕ ਸਾਡੀ ਇਤਿਹਾਸ ਦਰਸਾਉਂਦਾ ਹੈ ਤੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਦਰਸਾਉਂਦਾ ਹੈ, ਜਦੋਂ ਸੱਤਰ ਪਰਸੈਂਟ ਦੇ ਕਰੀਬ ਪਾਪੂਲੇਸ਼ਨ ਮੁਸਲਮਾਨਾਂ ਦੀ ਸੀ। ਤੇ ਅਜਿਹੇ ਬੇਵਕੂਫ ਜਿਹੜੇ ਉੱਠ ਕੇ ਬੋਲ ਦਿੰਦੇ ਨੇ ਵੀ ਉਹ ਮੂਲ ਨਿਵਾਸੀ ਨਹੀਂ ਆ, ਮੈਨੂੰ ਤਾਂ ਲੱਗਦਾ ਪਹਿਲਾਂ ਇਹਦਾ ਡੀਐਨਏ ਚੈੱਕ ਕਰਵਾ ਲਓ, ਜਿਹੜਾ ਚੋਲਾ ਪਾ ਕੇ ਫਿਰਦਾ ਆ, ਆਰਤੀਆਂ ਦਿਖਾਉਂਦਾ ਆ, ਔਰਤਾਂ ਨੂੰ ਪੁੱਛਾਂ ਦਿੰਦਾ ਆ ਤੇ ਔਰਤਾਂ ਦੇ ਨਾਲ ਬਲਾਤਕਾਰ ਕਰਦਾ, ਵੀ ਇਹਦਾ ਡੀਐਨਏ ਵੀ ਸਿੱਖਾਂ ਦੇ ਵਿੱਚੋਂ ਹੈਗਾ ਕਿ ਨਹੀਂ ਹੈਗਾ। ਮੈਨੂੰ ਲੱਗਦਾ ਵੀ ਨਹੀਂ ਹੋਊਗਾ। ਸੋ ਅਜਿਹੇ ਢੋਂਗੀ ਸਾਧਾਂ ਤੋਂ ਸਾਨੂੰ ਬਚਣ ਦੀ ਲੋੜ ਹੈ, ਤੇ ਖਾਸ ਕਰਕੇ ਸਾਡੀਆਂ ਬੀਬੀਆਂ ਨੂੰ। ਮੈਂ ਪਹਿਲਾਂ ਵੀ ਕਿਹਾ ਆ, ਅਜਿਹੇ ਬਾਬਿਆਂ ਨੂੰ ਪ੍ਰਮੋਟ ਕਰਨ ਵਾਸਤੇ ਸਾਡੀਆਂ ਬੀਬੀਆਂ ਨੇ ਸਭ ਤੋਂ ਵੱਧ ਸਾਡਾ ਬੇੜਾ ਗਰਕ ਕੀਤਾ ਹੈ, ਠੀਕ ਹੈ। ਚਾਹੇ ਤੁਸੀਂ ਹਿੰਦੂ ਹੋ, ਚਾਹੇ ਮੁਸਲਮਾਨ ਹੋ, ਬੋਧੀ ਹੋ, ਜੈਨੀ ਹੋ, ਸਿੱਖ ਹੋ, ਈਸਾਈ ਹੋ, ਰੱਬ ਇੱਕੋ ਹੀ ਹੁੰਦਾ ਹੈ, ਖਸਮ ਇੱਕੋ ਹੀ ਹੁੰਦਾ ਹੈ। ਜੇ ਤੁਸੀਂ ਖਸਮ ਬਦਲੋਗੇ, ਠੀਕ ਹੈ ਨਾ, ਤਾਂ ਤੁਹਾਨੂੰ ਲੋਕ ਕੰਜਰ ਜਾਂ ਕੰਜਰੀ ਕਹਿਣਗੇ। ਫਿਰ ਤੁਹਾਨੂੰ ਤੁਹਾਨੂੰ ਸ਼ਬਦਾਂ ਤੋਂ ਭੱਜਣ ਦੀ ਲੋੜ ਨਹੀਂ ਹੈ, ਤੁਹਾਨੂੰ ਉਹ ਐਕਸੈਪਟ ਕਰਨਾ ਪੈਣਾ ਹੈ। ਇਸ ਕਰਕੇ ਅਜਿਹੇ ਬਾਬਿਆਂ ਕੋਲ ਤੁਸੀਂ ਜਾਓਗੇ ਤਾਂ ਤੁਸੀਂ ਆਪ ਆਪਣਾ ਫਾਇਦਾ ਚੁਕਵਾਓਗੇ, ਤੁਸੀਂ ਧਨ ਦਾ ਵੀ ਨੁਕਸਾਨ ਕਰਵਾਓਗੇ, ਮਨ ਦਾ ਵੀ ਕਰਵਾਓਗੇ, ਤਾਂ ਜਿੱਦਾਂ ਬੀਬੀ ਦਾ ਹੋਇਆ ਧਨ ਦਾ ਵੀ ਕਰਵਾਓਗੇ। ਸੋ ਉਹ ਸਾਡੇ ਉੱਤੇ ਆ ਵੀ ਅਸੀਂ ਦੇਹਧਾਰੀਆਂ ਦੇ ਪਿੱਛੇ ਲੱਗਣਾ ਜਾਂ ਉਸ ਇੱਕ ਰੱਬ ਨੂੰ ਮੰਨ ਕੇ ਧਿਆਣਾ ਆ ਘਰੇ ਬਹਿ ਕੇ, ਤੇ ਸਾਨੂੰ ਉਦਾਂ ਹੀ ਸਭ ਕੁਝ ਮਿਲ ਜਾਣਾ ਆ। ਜਿਹੜੇ ਵੀ ਥੋੜ੍ਹਾ ਜਿਹਾ ਆਪਣਾ ਦਿਮਾਗ ਰੱਖਦੇ ਨੇ, ਉਹਨਾਂ ਨੂੰ ਇਹ ਚੀਜ਼ ਬੜੀ ਕਲੀਅਰ ਦਿਖੂਗੀ ਵੀ ਇਹਦੇ ਪਿੱਛੇ ਸਿੰਪਲ ਤੇ ਸਿੱਧੀ ਜਿਹੀ ਸਿਆਸਤ ਹੈ। ਜਿੱਦਾਂ ਮਖੂ ਜੀ ਨੇ ਵੀ ਕਿਹਾ ਵੀ ਲੰਗਰ ਲਾਉਣ ਵਾਸਤੇ ਸਾਨੂੰ ਪ੍ਰੈਸ ਕਾਨਫਰੰਸਸ ਕਰਨ ਦੀ ਲੋੜ ਨਹੀਂ ਹੈਗੀ, ਤੇ ਲੰਗਰ ਲਾਉਣ ਵਾਸਤੇ ਜਿਹਨੇ ਲੰਗਰ ਲਾਣਾ ਹੈ ਨਾ ਦਿਲੋਂ, ਉਹ ਜਾਤ ਪਾਤ ਦਾ ਭੇਦਭਾਵ ਕਰਦਾ ਹੀ ਨਹੀਂ। ਬਾਬੇ ਨਾਨਕ ਨੇ ਜਦੋਂ ਲੰਗਰ ਸ਼ੁਰੂ ਕੀਤਾ ਸੀ, ਉਹਨੇ ਕੀ ਕਿਹਾ ਸੀ ਵੀ ਇੱਥੇ ਸਿਰਫ ਪਾਂਡੇ ਹੀ ਬਹਿ ਕੇ ਖਾਣਗੇ ਜਾਂ ਕੋਈ ਹੋਰ ਗੈਰ ਧਰਮੀ ਨਹੀਂ ਆਊਗਾ? ਸਭ ਤੋਂ ਪਹਿਲਾ ਸਿਧਾਂਤ ਹੈ ਨਾ, ਅਗਰ ਅੰਮ੍ਰਿਤ ਦੀ ਦਾਤ ਸਾਨੂੰ ਦਿੱਤੀ ਗਈ ਹੈ, ਖੰਡੇ ਬਾਟੇ ਦੀ ਪਹੁਲ ਤਿਆਰ ਕੀਤੀ ਗਈ ਹੈ, ਕਲਗੀਧਰ ਨੇ ਪੰਜ ਪਿਆਰੇ ਸਾਦੇ ਆ ਤੇ ਉਹਨਾਂ ਨੇ ਜਾਤ ਦਾ ਨਾਮ ਲੈ ਕੇ ਆਵਾਜ਼ ਮਾਰੀ ਸੀ? ਨਹੀਂ ਨਾ।
ਹੁਣ ਗੱਲ ਇੱਥੇ ਮੁੱਕਦੀ ਹੈ ਵੀ ਇੱਕ ਬੰਦਾ ਜਿਹਨੇ ਗੁਰੂ ਦਾ ਚੋਲਾ ਪਾਇਆ ਆ, ਜਿਹਨੇ ਜਿਹਦੇ ਉੱਤੇ ਬਲਾਤਕਾਰ ਦਾ ਪਰਚਾ ਆ, ਉਹ ਬਲਾਤਕਾਰੀ ਲੰਗਰ ਲਗਾਉਣ ਦੀ ਗੱਲ ਕਰ ਰਿਹਾ ਹੈ, ਉਹ ਵੀ ਉਸ ਸਥਾਨ ਤੇ ਜੋ ਬਹੁਤ ਵਿਵਾਦਿਤ ਵਿਵਾਦਿਤ ਰਿਹਾ ਹੈ। ਚਲੋ ਠੀਕ ਆ, ਅੱਜ ਰਾਮ ਮੰਦਿਰ ਉੱਥੇ ਬਣ ਰਿਹਾ ਹੈ, ਪਰ ਮੁਸਲਮਾਨਾਂ ਦੇ ਹਿਰਦੇ ਪਹਿਲਾਂ ਹੀ ਵਲੂੰਧਰੇ ਗਏ ਸੀਗੇ ਜਦੋਂ ਬਾਬਰੀ ਮਸਜਿਦ ਢਾਈ ਗਈ ਸੀ। ਉਸ ਤੋਂ ਬਾਅਦ ਚਲੋ ਉਹਨਾਂ ਨੂੰ ਜੋ ਮਰਜ਼ੀ ਸ਼ਗੂਫਾ ਦਿੱਤਾ ਹੋਵੇ, ਕਿਤੇ ਹੋਰ ਥਾਂ ਬਣਾਈ ਜਾਊਗੀ।
ਕੀ ਲੱਗਦਾ ਕਿ ਇਸ ਬਿਆਨ ਤੋਂ ਬਾਅਦ ਉੱਥੇ ਦੇ ਮੁਸਲਮਾਨ ਹੋਣਗੇ, ਉਹਨਾਂ ਦੇ ਜ਼ਿਹਨ ਦੇ ਵਿੱਚ ਇਹ ਸਿੱਖਾਂ ਦੀ ਕੀ ਤਸਵੀਰ ਬਣ ਗਈ ਹੋਣਗੇ ਕਿ ਸਿੱਖ ਦਮਾਲਿਆਂ ਵਾਲੇ ਜਿਹੜੇ ਰੱਖਿਆ ਕਰਦੇ ਸੀਗੇ ਉਹ ਅੱਜ ਇਹ ਬਿਆਨ ਦੇ ਰਹੇ ਨੇ ਕਿ ਇਸ ਤਰੀਕੇ ਨਾਲ ਵੰਡ ਰਹੇ ਨੇ ਸਾਨੂੰ, ਉਹ ਸੋਚਦੇ ਹੋਣਗੇ ਉੱਥੇ ਬੈਠੇ ਮੁਸਲਮਾਨ?
ਬਿਲਕੁਲ ਨਹੀਂ, ਕਿਉਂਕਿ ਉਹਨਾਂ ਨੂੰ ਬਹੁਤ ਚੰਗੀ ਤਰ੍ਹਾਂ ਪਤਾ ਹੈ। ਦੇਖੋ, ਧਾਰਾ ਪੱਚੀ ਤੁਸੀਂ ਪੜ੍ਹੀ ਹੋਈ, ਕੇਸਾਧਾਰੀ ਹਿੰਦੂ, ਹੋਰ ਬਹੁਤ ਸਾਰੀਆਂ ਚੀਜ਼ਾਂ ਸਾਡੇ ਤੇ ਥੋਪੀਆਂ ਗਈਆਂ, ਠੀਕ ਹੈ। ਗਨੀ ਖਾਨ ਨਬੀ ਖਾਨ ਦਾ ਇਤਿਹਾਸ ਕੋਈ ਨਹੀਂ ਭੁੱਲ ਸਕਦਾ, ਠੀਕ ਹੈ, ਤੇ ਨਾ ਮਰਦਾਨਾ ਜੀ ਨੂੰ ਕੋਈ ਭੁੱਲ ਸਕਦਾ ਹੈ। ਤੇ ਮੁਸਲਮਾਨਾਂ ਤੇ ਸਿੱਖਾਂ ਦੀ ਜਿਹੜੀ ਸਾਂਝ ਹੈ ਨਾ, ਉਹ ਸਾਂਝ ਦੇ ਪ੍ਰਤੀਕ ਸਾਡੀ ਇਤਿਹਾਸ ਦਰਸਾਉਂਦਾ ਹੈ ਤੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਦਰਸਾਉਂਦਾ ਹੈ, ਜਦੋਂ ਸੱਤਰ ਪਰਸੈਂਟ ਦੇ ਕਰੀਬ ਪਾਪੂਲੇਸ਼ਨ ਮੁਸਲਮਾਨਾਂ ਦੀ ਸੀ। ਤੇ ਅਜਿਹੇ ਬੇਵਕੂਫ ਜਿਹੜੇ ਉੱਠ ਕੇ ਬੋਲ ਦਿੰਦੇ ਨੇ ਵੀ ਉਹ ਮੂਲ ਨਿਵਾਸੀ ਨਹੀਂ ਆ, ਮੈਨੂੰ ਤਾਂ ਲੱਗਦਾ ਪਹਿਲਾਂ ਇਹਦਾ ਡੀਐਨਏ ਚੈੱਕ ਕਰਵਾ ਲਓ, ਜਿਹੜਾ ਚੋਲਾ ਪਾ ਕੇ ਫਿਰਦਾ ਆ, ਆਰਤੀਆਂ ਦਿਖਾਉਂਦਾ ਆ, ਔਰਤਾਂ ਨੂੰ ਪੁੱਛਾਂ ਦਿੰਦਾ ਆ ਤੇ ਔਰਤਾਂ ਦੇ ਨਾਲ ਬਲਾਤਕਾਰ ਕਰਦਾ, ਵੀ ਇਹਦਾ ਡੀਐਨਏ ਵੀ ਸਿੱਖਾਂ ਦੇ ਵਿੱਚੋਂ ਹੈਗਾ ਕਿ ਨਹੀਂ ਹੈਗਾ। ਮੈਨੂੰ ਲੱਗਦਾ ਵੀ ਨਹੀਂ ਹੋਊਗਾ। ਸੋ ਅਜਿਹੇ ਢੋਂਗੀ ਸਾਧਾਂ ਤੋਂ ਸਾਨੂੰ ਬਚਣ ਦੀ ਲੋੜ ਹੈ, ਤੇ ਖਾਸ ਕਰਕੇ ਸਾਡੀਆਂ ਬੀਬੀਆਂ ਨੂੰ। ਮੈਂ ਪਹਿਲਾਂ ਵੀ ਕਿਹਾ ਆ, ਅਜਿਹੇ ਬਾਬਿਆਂ ਨੂੰ ਪ੍ਰਮੋਟ ਕਰਨ ਵਾਸਤੇ ਸਾਡੀਆਂ ਬੀਬੀਆਂ ਨੇ ਸਭ ਤੋਂ ਵੱਧ ਸਾਡਾ ਬੇੜਾ ਗਰਕ ਕੀਤਾ ਹੈ, ਠੀਕ ਹੈ। ਚਾਹੇ ਤੁਸੀਂ ਹਿੰਦੂ ਹੋ, ਚਾਹੇ ਮੁਸਲਮਾਨ ਹੋ, ਬੋਧੀ ਹੋ, ਜੈਨੀ ਹੋ, ਸਿੱਖ ਹੋ, ਈਸਾਈ ਹੋ, ਰੱਬ ਇੱਕੋ ਹੀ ਹੁੰਦਾ ਹੈ, ਖਸਮ ਇੱਕੋ ਹੀ ਹੁੰਦਾ ਹੈ। ਜੇ ਤੁਸੀਂ ਖਸਮ ਬਦਲੋਗੇ, ਠੀਕ ਹੈ ਨਾ, ਤਾਂ ਤੁਹਾਨੂੰ ਲੋਕ ਕੰਜਰ ਜਾਂ ਕੰਜਰੀ ਕਹਿਣਗੇ। ਫਿਰ ਤੁਹਾਨੂੰ ਤੁਹਾਨੂੰ ਸ਼ਬਦਾਂ ਤੋਂ ਭੱਜਣ ਦੀ ਲੋੜ ਨਹੀਂ ਹੈ, ਤੁਹਾਨੂੰ ਉਹ ਐਕਸੈਪਟ ਕਰਨਾ ਪੈਣਾ ਹੈ। ਇਸ ਕਰਕੇ ਅਜਿਹੇ ਬਾਬਿਆਂ ਕੋਲ ਤੁਸੀਂ ਜਾਓਗੇ ਤਾਂ ਤੁਸੀਂ ਆਪ ਆਪਣਾ ਫਾਇਦਾ ਚੁਕਵਾਓਗੇ, ਤੁਸੀਂ ਧਨ ਦਾ ਵੀ ਨੁਕਸਾਨ ਕਰਾਓਗੇ, ਮਨ ਦਾ ਵੀ ਕਰਵਾਓਗੇ, ਤਾਂ ਜਿੱਦਾਂ ਬੀਬੀ ਦਾ ਹੋਇਆ ਧਨ ਦਾ ਵੀ ਕਰਵਾਓਗੇ। ਸੋ ਉਹ ਸਾਡੇ ਉੱਤੇ ਆ ਵੀ ਅਸੀਂ ਦੇਹਧਾਰੀਆਂ ਦੇ ਪਿੱਛੇ ਲੱਗਣਾ ਜਾਂ ਉਸ ਇੱਕ ਰੱਬ ਨੂੰ ਮੰਨ ਕੇ ਧਿਆਣਾ ਆ ਘਰੇ ਬਹਿ ਕੇ, ਤੇ ਸਾਨੂੰ ਉਦਾਂ ਹੀ ਸਭ ਕੁਝ ਮਿਲ ਜਾਣਾ ਆ।